ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀਗੇ ਆਪਾਂ?
ਆਪਣਾ ਹਰਿਆਣੇ ਤੋਂ ਆ ਰਹੇ ਸੀ ਤੇ ਬਰਾਤ ਚੱਕਣ ਜਾਣੇ ਮਿਟਿਆਣੇ ਦੇ।
ਤੇ ਕਿੱਥੇ ਐਕਸੀਡੈਂਟ ਹੋਇਆ ਤੁਹਾਡੀ ਗੱਡੀ ਦਾ?
ਆਪਣਾ ਇੱਥੇ ਹੀ ਹੋਇਆ ਵਾ ਬੂਆ ਬਾਈ, ਪੰਪ ਦੇ ਸਾਹਮਣੇ ਹੀ।
ਤੇ ਕਾਰਨ ਕੀ ਮੰਨਦੇ ਆ ਐਕਸੀਡੈਂਟ ਦਾ?
ਕਾਰਨ ਕੁਛ ਨਹੀਂ, ਯਕਦਮ ਟਰੈਕਟਰ ਆ ਗਿਆ। ਮੈਂ ਤਾਂ 45 50 ਦੀ ਸਪੀਡ, 45 50 ਦੀ ਸਪੀਡ ਤੇ ਤੁਰਿਆ ਸੀ।
ਤੇ ਟਰੈਕਟਰ ਮੁੜਦਾ ਪਿਆ ਸੀਗਾ ਜਾਂ ਸਿੱਧਾ ਜਾ ਰਿਹਾ ਸੀਗਾ?
ਮੁੜਦਾ ਪਿਆ ਸੀ ਟਰੈਕਟਰ। ਹਾਂਜੀ, ਯਕਦਮ ਮੋੜਤਾ ਇਹਨਾਂ ਨੇ।
ਤੇ ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ।
ਅੱਛਾ।
ਟੋਟਲ ਲਾਸ ਹੋ ਗਈ ਗੱਡੀ ਆਪਣੀ, ਦੇਖੋ ਭਾਜੀ।
ਸਵਾਰੀਆਂ ਕਿੰਨੀਆਂ ਸੀਗੀਆਂ ਤੁਹਾਡੀ 'ਚ?
ਸਵਾਰੀ ਮੈਂ ਹੀ ਸੀ ਇਕੱਲਾ ਚਲਾਉਣ ਵਾਲਾ, ਔਰ ਜਿਹੜਾ ਟਰੈਕਟਰ ਸੀ, ਟਰੈਕਟਰ ਦਾ ਡਰਾਈਵਰ ਦੌੜ ਗਿਆ ਗੱਡੀ ਮਾਰ ਕੇ।
ਤੇ ਹੁਣ ਆਪਣੀ ਕਾਰਵਾਈ ਕੀ ਬਣਦੀ? ਕੋਈ ਪੁਲਿਸ ਮੁਲਾਜ਼ਮ ਇੱਥੇ ਮੌਕੇ ਤੇ ਪਹੁੰਚੇ ਜਾਂ ਕਾਰ ਟਰੈਕਟਰ ਚਾਲਕ ਕੀ ਕਹਿੰਦੇ ਪਏ ਤੁਹਾਨੂੰ ਮੌਕੇ ਤੇ?
ਜਿਹੜਾ ਡਰਾਈਵਰ ਆ ਉਹ ਤਾਂ ਦੌੜ ਗਿਆ, ਜਿਹੜੇ ਓਨਰ ਆ ਉਹੀ ਆਏ ਆ, ਉਹੀ ਬੋਲਦੇ ਪਏ ਆ।
ਤੇ ਜਿਹੜੇ ਓਨਰ ਆਏ ਆ ਜੀ, ਬਿਲਕੁਲ ਪੂਰੇ ਚੜਨ ਨੂੰ ਤਿਆਰ ਹੈ।
ਉਹ ਚੜ੍ਹਦੇ ਪਏ ਉੱਪਰ।
ਇਹ ਕਿਸੇ ਪਾਸੇ ਰੋਡ ਤੇ ਲੀਗਲ ਨਹੀਂ ਆ, ਨਾ ਉਸ ਟਰੈਕਟਰ ਦਾ ਨੰਬਰ ਹੈ ਜੀ ਤੇ ਨਾ ਕੋਈ ਉਹਦੇ ਪਿੱਛੇ ਪਲੇਟ ਹੈ, ਨਾ ਕੋਈ ਕੁਛ ਹੈ ਜੀ। ਤੇ ਇਹ ਹੁਣ ਜਦੋਂ ਅਸੀਂ ਮੌਕੇ ਤੇ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਤੇ ਬੰਦੇ ਆ ਕੇ ਸਾਡੇ ਤੇ ਚੜ ਰਹੇ ਆ ਜੀ ਕਿ ਤੁਸੀਂ ਕਾਨੂੰਨੀ ਵੇ ਨਾਲ ਕਿਉਂ ਗੱਲ ਕਰ ਰਹੇ ਆ। ਦੇਖੋ ਜੀ, ਅਸੀਂ ਤਾਂ ਪਹਿਲੇ ਤੌਰ ਤੇ ਅਸੀਂ ਕਾਨੂੰਨ ਦੇ ਨਾਲ ਚੱਲਣ ਵਾਲੇ ਬੰਦੇ ਆ। ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਤੇ ਅਸੀਂ ਉਹਦੇ ਮੁਤਾਬਿਕ ਚੱਲਾਂਗੇ, ਕਿਉਂਕਿ ਤੁਸੀਂ ਸਾਡੀ ਕਾਰ ਦਾ ਨੁਕਸਾਨ ਦੇਖ ਸਕਦੇ ਆ। ਇਹਦੇ ਮੂਹਰੇ ਪ੍ਰੋਪਰ ਪਲੇਟਾਂ ਜੀ, ਪ੍ਰੋਪਰ ਕਾਗਜ਼ਾਤ ਪੂਰੇ ਆ। ਤੇ ਉਹ ਜਿਹੜਾ ਵਾਹਨ ਖੜਾ, ਤੁਸੀਂ ਦੱਸੋ ਉਹਦੇ ਮੂਹਰੇ ਕੁਝ ਵੀ ਹੈਗਾ ਜਾਂ ਕੁਝ ਵੀ ਨੰਬਰ ਪਲੇਟ ਐਨੀ ਕੁਝ ਵੀ ਸਰ ਹੈਗਾ? ਕੁਝ ਵੀ ਨਹੀਂ ਹੈਗਾ। ਤੇ ਇਹ ਜਿਹੜੇ ਬੰਦੇ ਆ ਆਪਣੇ, ਇਹ ਗੱਲ ਕਰ ਰਹੇ ਆ ਕਿ ਜੀ ਕਿ ਹਾਂਜੀ ਵੀ ਤੁਸੀਂ ਆ ਕੇ ਸਾਨੂੰ ਕਾਨੂੰਨੀ ਧਮਕੀਆਂ ਨਾ ਦਿਓ। ਜਿਹੜੀ ਚੀਜ਼ ਰੋਂਗ ਹੈ ਉਹਨੂੰ ਰੋਂਗ ਕਵਾਂਗੇ। ਸਾਡਾ ਵੈਡਿੰਗ ਕਾਰ ਐਸੋਸੀਏਸ਼ਨ ਇਹੀ ਮੰਗ ਕਰਦਾ ਕਿ ਇਸ ਕਾਰ ਦਾ ਇੱਥੇ ਭਰਪਾਈ ਕਰਾਈ ਜਾਵੇ, ਨਹੀਂ ਤਾਂ ਇੱਥੇ ਵੈਡਿੰਗ ਕਾਰ ਐਸੋਸੀਏਸ਼ਨ ਸਾਰੀ ਆਊਗੀ ਤੇ ਮੌਕੇ ਤੇ ਜੋ ਵੀ ਇਸ ਕਾਨੂੰਨ ਦੇ ਹਿਸਾਬ ਨਾਲ ਅਸੀਂ ਉਹਨੂੰ ਪਹਿਲ ਕਰਾਂਗੇ ਜੀ।
ਮੇਰਾ ਨਾਮ ਹੈਗਾ ਲੱਕੀ, ਲੱਕੀ ਵੈਡਿੰਗ ਕਾਰ ਤੋਂ ਮੈਂ ਬੋਲ ਰਿਹਾ ਵਾਂ। ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਇਹ ਗੱਡੀ ਮੇਰੀ ਗੱਡੀ ਹੈ, ਮੇਰਾ ਛੋਟਾ ਬ੍ਰਦਰ ਚਲਾ ਰਿਹਾ ਸੀਗਾ, ਠੀਕ ਹੈ। ਇਸ ਗੱਡੀ ਦੀ ਮੈਂ GPS location check ਕੀਤੀ ਹੈ, 45 ਤੋਂ 48 ਦੀ ਸਪੀਡ ਤੇ ਗੱਡੀ ਦੇ ਵੱਜੀ ਹੈ, ਬਾਕੀ ਆਪਣੇ ਸਾਈਡ ਆਰਾਮ ਨਾਲ ਜਾ ਰਿਹਾ। ਇਹਦੀ ਬਕਾਇਦਾ ਮੇਰੇ ਕੋਲ ਕੈਮਰੇ ਦੀ ਰਿਕਾਰਡਿੰਗ ਵੀ ਹੈਗੀ LIVE, ਮੈਂ ਉਹ ਵੀ ਤੁਹਾਨੂੰ ਦਿਖਾਊਗਾ, LIVE ਰਿਕਾਰਡਿੰਗ ਵੀ ਦਿਖਾਊਗਾ। ਇਹ ਗੱਡੀ ਦੀ ਸਪੀਡ ਜਿਹੜੀ ਵੱਜੀ, 45 ਤੋਂ 48 ਦੀ ਸਪੀਡ ਤੇ ਗੱਡੀ ਵੱਜੀ। ਇਹ ਬੰਦਾ ਇੱਧਰੋਂ ਆ ਰਿਹਾ ਸੀ, ਗੱਡੀ ਇਹਦੇ ਮੂਹਰੇ ਕਹਿੰਦਾ ਜਾ ਰਹੀ ਸੀ ਮੇਰੇ ਭਾਜੀ। ਮੈਂ ਲਾਈਵ ਕੈਮਰਾ ਸਾਰਾ ਚੈੱਕ ਕਰ ਲਿਆ ਵਾ। ਤੇ ਉਹਨੇ ਯਕਦਮ ਇੱਕ ਗੱਡੀ ਲੱਗੀ, ਉਹਨੇ ਯਕਦਮ ਮੋੜਤਾ। ਤਾਂ ਸਾਡੀ ਗੱਡੀ 45 ਦੀ ਸਪੀਡ ਤੇ ਜਾ ਰਹੀ, ਤਾਂ ਗੱਡੀ ਥਾਂ ਟੋਟਲ ਲੋਸ ਹੋ ਗਈ। ਬਾਕੀ ਤੁਸੀਂ ਮੌਕਾ ਦੇਖ ਹੀ ਲਿਆ, ਆਪਾਂ ਕਿਸੇ ਨੂੰ ਕੁਛ ਨਹੀਂ ਅਜੇ ਤੱਕ ਕਿਹਾ।
ਮੰਗ ਕੀ ਕਰਦੇ ਆਪਾਂ?
ਮੰਗ ਮੈਂ ਇਹੀ ਕਰਦਾ ਕਿ ਜਿਹੜਾ ਸਾਡਾ ਨੁਕਸਾਨ ਹੋਵੇ, ਬਸ ਸਾਡਾ ਨੁਕਸਾਨ ਭਰਪਾਈ ਕੀਤੀ ਜਾਵੇ ਉਹ ਪਾਰਟੀ ਨੂੰ। ਠੀਕ ਹੈ, ਬਾਕੀ ਆਪਾਂ
ਅਸੀਂ Hoshiarpur ਸਾਈਡ ਤੋਂ ਆ ਰਹੇ ਸੀਗੇ ਤੇ ਇੱਥੋਂ ਟਰਨ ਕਰ ਰਹੇ ਸੀ ਅਸੀਂ, ਠੀਕ ਹੈ ਜੀ ਭਾਜੀ, ਟਰਨ ਕਰ ਰਹੇ, ਓਵਰ ਸਪੀਡ ਗੱਡੀ ਆ ਕੇ ਸਾਡੇ ਟਰੈਕਟਰ ਦੇ ਵਿੱਚ ਟੱਚ ਹੋਈ ਆ। ਇੱਕ ਟਰਾਲੀ ਮੁੜ ਗਈ, ਉਹਦੇ ਬੈਕ ਸਾਈਡ ਤੇ ਬਿਲਕੁਲ ਅੱਧੀ ਮੁੜੀ ਉਹ ਟਰਾਲੀ ਦੇ ਵਿੱਚ, ਬਿਲਕੁਲ ਸੈਂਟਰ ਦੇ ਵਿੱਚ ਆ ਕੇ ਟੱਚ ਕੀਤੀ ਆ ਗੱਡੀ। ਟਰੈਕਟਰ ਦੇ ਤੁਹਾਡੇ ਸਾਹਮਣੇ ਆ, ਦੇਖ ਲਓ, ਟਰੈਕਟਰ ਟੋਟਲ ਲਾਸ ਹੋ ਗਿਆ ਜੀ। ਠੀਕ ਹੈ ਜੀ, ਟਰੈਕਟਰ ਪੂਰਾ ਮੁੜ ਗਿਆ ਸੀਗਾ, ਕਹਿ ਲਓ ਕਿ ਇਹਨਾਂ ਦੀ ਓਵਰ ਸਪੀਡ ਕਰਕੇ ਇਹ ਬਿਲਕੁਲ ਵਿੱਚ ਆ ਕੇ ਵੱਜੇ ਆ।
ਤੇ ਦੂਸਰੀ ਪਾਰਟੀ ਦਾ ਇਹ ਕਹਿਣਾ ਆ ਕਿ ਉਹ 40-45 ਸਪੀਡ ਤੇ ਆ ਰਹੇ ਸੀਗੇ ਤੇ ਤਾਂ ਐਕਸੀਡੈਂਟ ਹੋਇਆ ਆ।
ਭਾਜੀ, ਅਸੀਂ ਆਪ ਤੁਹਾਡੇ ਨਾਲ ਇਹ ਗੱਲ, ਤੁਸੀਂ ਟਰੈਕਟਰ ਦੇਖ ਲਓ, 40-45 ਦੀ ਸਪੀਡ ਦੇ ਵਿੱਚ ਜਿੰਨਾ ਟਰੈਕਟਰ ਹਾਰਡ ਆ, ਇਹ ਕਦੀ ਨਹੀਂ ਟੁੱਟ ਸਕਦਾ। ਪੂਰਾ ਟੋਟਲ ਲਾਸ ਹੋ ਗਿਆ ਟਰੈਕਟਰ।
ਇਹ ਕਹਿੰਦੇ 40-45 ਦੇ ਸਹੀ ਆ।
ਮੈਂ ਕਿਹਾ ਭਾਜੀ, ਕਹਿਣ ਨੂੰ ਕੀ ਕਰਨਾ, ਪਰ ਉਹਦਾ ਮੌਕਾ ਦੱਸਦਾ ਤੁਹਾਨੂੰ ਕਿ ਹਾਂ ਵੀ ਕੀ ਸਪੀਡ ਕਹਿ ਰਹੀ ਆ। ਟਰੈਕਟਰ ਦੇ ਟੋਟਲੀ ਲਾਸ ਆ, ਦੇਖੋ ਆਜੋ ਟੱਚ।
ਆਪਾਂ ਹੁਣ ਕੀ ਮੰਗ ਕਰਦੇ ਆ?
ਭਾਜੀ, ਅਸੀਂ ਤਾਂ ਮੰਗ ਕੀ ਕਰਦੇ ਆ, ਅਸੀਂ ਮੰਗ ਇਹ ਕਰਦੇ ਆ ਕਿ ਸਾਡੇ ਟਰੈਕਟਰ ਦਾ ਕੰਮ ਅਸੀਂ ਕਰਾ ਦੇਣ, ਜਾਂ ਉਹ ਦੇਖ ਲਓ ਕਿ ਸਾਡਾ ਵੀ ਨੁਕਸਾਨ ਹੋਇਆ ਆ, ਉਹਨਾਂ ਦਾ ਵੀ ਨੁਕਸਾਨ ਹੋਇਆ। ਆਪਾਂ ਇਹ ਨਹੀਂ ਕਹਿੰਦੇ, ਦੋਨਾਂ ਤਰ੍ਹਾਂ ਦੇ ਜੋ ਨਾ ਚੰਗਾ ਸਾਰੇ।
ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀਗੇ ਆਪਾਂ?
ਆਪਣਾ ਹਰਿਆਣੇ ਤੋਂ ਆ ਰਹੇ ਸੀ ਤੇ ਬਰਾਤ ਚੱਕਣ ਜਾਣੇ ਮਿਟਿਆਣੇ ਦੇ।
ਤੇ ਕਿੱਥੇ ਐਕਸੀਡੈਂਟ ਹੋਇਆ ਤੁਹਾਡੀ ਗੱਡੀ ਦਾ?
ਆਪਣਾ ਇੱਥੇ ਹੀ ਹੋਇਆ ਵਾ ਬੂਆ ਬਾਈ ਪੰਪ ਦੇ ਸਾਹਮਣੇ ਹੀ।
ਤੇ ਕਾਰਨ ਕੀ ਮੰਨਦੇ ਆ ਐਕਸੀਡੈਂਟ ਦਾ?
ਕਾਰਨ ਕੁਛ ਨਹੀਂ, ਯਕਦਮ ਟਰੈਕਟਰ ਆ ਗਿਆ। ਮੈਂ ਤਾਂ 45 50 ਦੀ ਸਪੀਡ, 45-50 ਦੀ ਸਪੀਡ ਤੇ ਤੁਰਿਆ ਸੀ।
ਤੇ ਟਰੈਕਟਰ ਮੁੜਦਾ ਪਿਆ ਸੀਗਾ ਜਾਂ ਸਿੱਧਾ ਜਾ ਰਿਹਾ ਸੀਗਾ?
ਮੁੜਦਾ ਪਿਆ ਸੀ ਟਰੈਕਟਰ। ਅੱਛਾ। ਹਾਂਜੀ, ਯਕਦਮ ਮੋੜਤਾ ਇਹਨਾਂ ਨੇ।
ਤੇ ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ।
ਅੱਛਾ।
ਟੋਟਲ ਲਾਸ ਹੋ ਗਈ ਗੱਡੀ ਆਪਣੀ। ਦੇਖੋ ਭਾਜੀ।
ਸਵਾਰੀਆਂ ਕਿੰਨੀਆਂ ਸੀਗੀਆਂ ਤੁਹਾਡੀ 'ਚ?
ਸਵਾਰੀ ਮੈਂ ਹੀ ਸੀ ਇਕੱਲਾ ਚਲਾਉਣ ਵਾਲਾ। ਔਰ ਜਿਹੜਾ ਟਰੈਕਟਰ ਸੀ, ਟਰੈਕਟਰ ਦਾ ਡਰਾਈਵਰ ਦੌੜ ਗਿਆ ਗੱਡੀ ਮਾਰ ਕੇ।
ਤੇ ਹੁਣ ਆਪਣੀ ਕਾਰਵਾਈ ਕੀ ਬਣਦੀ? ਕੋਈ ਪੁਲਿਸ ਮੁਲਾਜ਼ਮ ਇੱਥੇ ਮੌਕੇ ਤੇ ਪਹੁੰਚੇ ਜਾਂ ਟਰੈਕਟਰ ਚਾਲਕ ਕੀ ਕਹਿੰਦੇ ਪਏ ਤੁਹਾਨੂੰ ਮੌਕੇ ਤੇ?
ਜਿਹੜਾ ਡਰਾਈਵਰ ਆ ਉਹ ਤਾਂ ਦੌੜ ਗਿਆ, ਜਿਹੜੇ ਓਨਰ ਆ ਉਹੀ ਆਏ ਆ, ਉਹੀ ਬੋਲਦੇ ਪਏ ਆ।
ਤੇ ਜਿਹੜੇ ਓਨਰ ਆਏ ਆ ਜੀ, ਬਿਲਕੁਲ ਪੂਰੇ ਚੜ੍ਹਨ ਨੂੰ ਤਿਆਰ ਹੈ।
ਉਹ ਚੜ੍ਹਦੇ ਪਏ ਉੱਪਰ।
ਇਹ ਕਿਸੇ ਪਾਸੇ ਰੋਡ ਤੇ ਲੀਗਲ ਨਹੀਂ ਆ, ਨਾ ਉਸ ਟਰੈਕਟਰ ਦਾ ਨੰਬਰ ਹੈ ਜੀ, ਤੇ ਨਾ ਕੋਈ ਉਹਦੇ ਪਿੱਛੇ ਪਲੇਟ ਹੈ, ਨਾ ਕੋਈ ਕੁਛ ਹੈ ਜੀ। ਤੇ ਇਹ ਹੁਣ ਜਦੋਂ ਅਸੀਂ ਮੌਕੇ ਤੇ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਤੇ ਬੰਦੇ ਆ ਕੇ ਸਾਡੇ ਤੇ ਚੜ੍ਹ ਰਹੇ ਆ ਜੀ ਕਿ ਤੁਸੀਂ ਕਾਨੂੰਨੀ ਵੇ ਨਾਲ ਕਿਉਂ ਗੱਲ ਕਰ ਰਹੇ ਆ। ਦੇਖੋ ਜੀ, ਅਸੀਂ ਤਾਂ ਪਹਿਲੇ ਤੌਰ ਤੇ ਅਸੀਂ ਕਾਨੂੰਨ ਦੇ ਨਾਲ ਚੱਲਣ ਵਾਲੇ ਬੰਦੇ ਆ। ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਤੇ ਅਸੀਂ ਉਹਦੇ ਮੁਤਾਬਿਕ ਚੱਲਾਂਗੇ, ਕਿਉਂਕਿ ਤੁਸੀਂ ਸਾਡੀ ਕਾਰ ਦਾ ਨੁਕਸਾਨ ਦੇਖ ਸਕਦੇ ਆ। ਇਹਦੇ ਮੂਹਰੇ ਪ੍ਰੋਪਰ ਪਲੇਟਾਂ ਜੀ, ਪ੍ਰੋਪਰ ਕਾਗਜ਼ਾਤ ਪੂਰੇ ਆ, ਤੇ ਉਹ ਜਿਹੜਾ ਵਾਹਨ ਖੜਾ, ਤੁਸੀਂ ਦੱਸੋ, ਉਹਦੇ ਮੂਹਰੇ ਕੁਛ ਨਹੀਂ ਹੈਗਾ।
ਜਾਂ ਕੁਝ ਵੀ ਨੰਬਰ ਪਲੇਟ ਐਨੀ ਕੁਝ ਵੀ ਸਰ ਹੈਗਾ? ਕੁਝ ਵੀ ਨਹੀਂ ਹੈਗਾ। ਤੇ ਇਹ ਜਿਹੜੇ ਬੰਦੇ ਆ ਆਪਣੇ, ਇਹ ਗੱਲ ਕਰ ਰਹੇ ਆ ਕਿ ਜੀ ਕਿ ਹਾਂਜੀ ਵੀ ਤੁਸੀਂ ਆ ਕੇ ਸਾਨੂੰ ਕਾਨੂੰਨੀ ਧਮਕੀਆਂ ਨਾ ਦਿਓ। ਜਿਹੜੀ ਚੀਜ਼ ਰੋਂਗ ਹੈ, ਉਹਨੂੰ ਰੋਂਗ ਕਵਾਂਗੇ। ਸਾਡਾ ਵੈਡਿੰਗ ਕਾਰ ਐਸੋਸੀਏਸ਼ਨ ਇਹੀ ਮੰਗ ਕਰਦਾ ਕਿ ਇਸ ਕਾਰ ਦਾ ਇੱਥੇ ਭਰਪਾਈ ਕਰਾਈ ਜਾਵੇ, ਨਹੀਂ ਤਾਂ ਇੱਥੇ ਵੈਡਿੰਗ ਕਾਰ ਐਸੋਸੀਏਸ਼ਨ ਸਾਰੀ ਆਊਗੀ ਤੇ ਮੌਕੇ ਤੇ ਜੋ ਵੀ ਇਸ ਕਾਨੂੰਨ ਦੇ ਹਿਸਾਬ ਨਾਲ ਅਸੀਂ ਉਹਨੂੰ ਪਹਿਲ ਕਰਾਂਗੇ ਜੀ।
ਮੇਰਾ ਨਾਮ ਹੈਗਾ ਲੱਕੀ, ਲੱਕੀ ਵੈਡਿੰਗ ਕਾਰ ਤੋਂ ਮੈਂ ਬੋਲ ਰਿਹਾ ਵਾਂ। ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਇਹ ਗੱਡੀ ਮੇਰੀ ਗੱਡੀ ਹੈ, ਮੇਰਾ ਛੋਟਾ ਬ੍ਰਦਰ ਚਲਾ ਰਿਹਾ ਸੀਗਾ, ਠੀਕ ਹੈ। ਇਸ ਗੱਡੀ ਦੀ ਮੈਂ GPS location check ਕੀਤੀ ਹੈ, 45 ਤੋਂ 48 ਦੀ ਸਪੀਡ ਤੇ ਗੱਡੀ ਦੇ ਵੱਜੀ ਹੈ। ਬਾਕੀ ਆਪਣੇ ਸਾਈਡ ਆਰਾਮ ਨਾਲ ਜਾ ਰਿਹਾ। ਇਹਦੀ ਬਕਾਇਦਾ ਮੇਰੇ ਕੋਲ ਕੈਮਰੇ ਦੀ ਰਿਕਾਰਡਿੰਗ ਵੀ ਹੈਗੀ LIVE, ਮੈਂ ਉਹ ਵੀ ਤੁਹਾਨੂੰ ਦਿਖਾਊਗਾ, LIVE ਰਿਕਾਰਡਿੰਗ ਵੀ ਦਿਖਾਊਗਾ। ਇਹ ਗੱਡੀ ਦੀ ਸਪੀਡ ਜਿਹੜੀ ਵੱਜੀ, 45 ਤੋਂ 48 ਦੀ ਸਪੀਡ ਤੇ ਗੱਡੀ ਵੱਜੀ। ਇਹ ਬੰਦਾ ਇੱਧਰੋਂ ਆ ਰਿਹਾ ਸੀ, ਗੱਡੀ ਇਹਦੇ ਮੂਹਰੇ ਕਹਿੰਦਾ ਜਾ ਰਹੀ ਸੀ ਮੇਰੇ ਭਾਜੀ। ਮੈਂ LIVE ਕੈਮਰਾ ਸਾਰਾ ਚੈੱਕ ਕਰ ਲਿਆ ਵਾ। ਤੇ ਉਹਨੇ ਯਕਦਮ, ਇੱਕ ਗੱਡੀ ਲੱਗੀ, ਉਹਨੇ ਯਕਦਮ ਮੋੜਤਾ। ਤਾਂ ਸਾਡੀ ਗੱਡੀ 45 ਦੀ ਸਪੀਡ ਤੇ ਜਾ ਰਹੀ, ਤਾਂ ਗੱਡੀ ਥਾਂ ਟੋਟਲ ਲੋਸ ਹੋ ਗਈ। ਬਾਕੀ ਤੁਸੀਂ ਮੌਕਾ ਦੇਖ ਹੀ ਲਿਆ, ਆਪਾਂ ਕਿਸੇ ਨੂੰ ਕੁਛ ਨਹੀਂ ਅਜੇ ਤੱਕ ਕਿਹਾ।
ਮੰਗ ਕੀ ਕਰਦੇ ਆਪਾਂ?
ਮੰਗ ਮੈਂ ਇਹੀ ਕਰਦਾ ਕਿ ਜਿਹੜਾ ਸਾਡਾ ਨੁਕਸਾਨ ਹੋਵੇ, ਬਸ ਸਾਡਾ ਨੁਕਸਾਨ ਭਰਪਾਈ ਕੀਤੀ ਜਾਵੇ ਉਹ ਪਾਰਟੀ ਨੂੰ ਇਹ ਠੀਕ ਹੈ। ਬਾਕੀ ਆਪਾਂ
ਅਸੀਂ Hoshiarpur ਸਾਈਡ ਤੋਂ ਆ ਰਹੇ ਸੀਗੇ ਤੇ ਇੱਥੋਂ ਟਰਨ ਕਰ ਰਹੇ ਸੀ ਅਸੀਂ, ਠੀਕ ਹੈ ਜੀ ਭਾਜੀ। ਟਰਨ ਕਰ ਰਹੇ, ਓਵਰ ਸਪੀਡ ਗੱਡੀ ਆ ਕੇ ਸਾਡੇ ਟਰੈਕਟਰ ਦੇ ਵਿੱਚ ਟੱਚ ਹੋਈ ਆ। ਇੱਕ ਟਰਾਲੀ ਮੁੜ ਗਈ, ਉਹਦੇ ਬੈਕ ਸਾਈਡ ਤੇ ਬਿਲਕੁਲ ਅੱਧੀ ਮੁੜੀ ਉਹ ਟਰਾਲੀ ਦੇ ਵਿੱਚ, ਬਿਲਕੁਲ ਸੈਂਟਰ ਦੇ ਵਿੱਚ ਆ ਕੇ ਟੱਚ ਕੀਤੀ ਆ ਗੱਡੀ। ਟਰੈਕਟਰ ਦੇ ਤੁਹਾਡੇ ਸਾਹਮਣੇ ਆ, ਦੇਖ ਲਓ, ਟਰੈਕਟਰ ਟੋਟਲ ਲਾਸ ਹੋ ਗਿਆ ਜੀ। ਠੀਕ ਹੈ ਜੀ, ਟਰੈਕਟਰ ਪੂਰਾ ਮੁੜ ਗਿਆ ਸੀਗਾ। ਕਹਿ ਲਓ ਕਿ ਇਹਨਾਂ ਦੀ ਓਵਰ ਸਪੀਡ ਕਰਕੇ ਇਹ ਬਿਲਕੁਲ ਵਿੱਚ ਆ ਕੇ ਵੱਜੇ ਆ।
ਤੇ ਦੂਸਰੀ ਪਾਰਟੀ ਦਾ ਇਹ ਕਹਿਣਾ ਆ ਕਿ ਉਹ 40 45 ਸਪੀਡ ਤੇ ਆ ਰਹੇ ਸੀਗੇ ਤੇ ਤਾਂ ਐਕਸੀਡੈਂਟ ਹੋਇਆ ਆ।
ਭਾਜੀ, ਅਸੀਂ ਆਪ ਤੁਹਾਡੇ ਨਾਲ ਇਹ ਗੱਲ, ਤੁਸੀਂ ਟਰੈਕਟਰ ਦੇਖ ਲਓ, 40 45 ਦੀ ਸਪੀਡ ਦੇ ਵਿੱਚ ਜਿੰਨਾ ਟਰੈਕਟਰ ਹਾਰਡ ਆ, ਇਹ ਕਦੀ ਨਹੀਂ ਟੁੱਟ ਸਕਦਾ। ਪੂਰਾ ਟੋਟਲ ਲਾਸ ਹੋ ਗਿਆ ਟਰੈਕਟਰ।
ਇਹ ਕਹਿੰਦੇ 40 45 ਦੇ ਸਹੀ ਆ।
ਮੈਂ ਕਿਹਾ ਭਾਜੀ, ਕਹਿਣ ਨੂੰ ਕੀ ਕਰਨਾ, ਪਰ ਉਹਦਾ ਮੌਕਾ ਦੱਸਦਾ ਤੁਹਾਨੂੰ ਕਿ ਹਾਂ ਵੀ ਕੀ ਸਪੀਡ ਕਹਿ ਰਹੀ ਆ। ਟਰੈਕਟਰ ਦੇ ਟੋਟਲੀ ਲਾਸ ਆ, ਦੇਖੋ, ਆਜੋ ਟੱਚ।
ਆਪਾਂ ਹੁਣ ਕੀ ਮੰਗ ਕਰਦੇ ਆ?
ਭਾਜੀ, ਅਸੀਂ ਤਾਂ ਮੰਗ ਕੀ ਕਰਦੇ ਆ, ਅਸੀਂ ਮੰਗ ਇਹ ਕਰਦੇ ਆ ਕਿ ਸਾਡੇ ਟਰੈਕਟਰ ਦਾ ਕੰਮ ਅਸੀਂ ਕਰਾ ਦੇਣ, ਜਾਂ ਉਹ ਦੇਖ ਲਓ ਕਿ ਸਾਡਾ ਵੀ ਨੁਕਸਾਨ ਹੋਇਆ ਆ, ਉਹਨਾਂ ਦਾ ਵੀ ਨੁਕਸਾਨ ਹੋਇਆ। ਆਪਾਂ ਇਹ ਨਹੀਂ ਕਹਿੰਦੇ, ਦੋਨਾਂ ਤਰ੍ਹਾਂ ਦੇ ਜੋ ਨਾ ਚੰਗਾ ਸਾਰੇ।
ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀਗੇ ਆਪਾਂ?
ਆਪਣਾ ਹਰਿਆਣੇ ਤੋਂ ਆ ਰਹੇ ਸੀ ਤੇ ਬਰਾਤ ਚੱਕਣ ਜਾਣੇ ਮਿਟਿਆਣੇ ਦੇ।
ਤੇ ਕਿੱਥੇ ਐਕਸੀਡੈਂਟ ਹੋਇਆ ਤੁਹਾਡੀ ਗੱਡੀ ਦਾ?
ਆਪਣਾ ਇੱਥੇ ਹੀ ਹੋਇਆ ਵਾ ਬੂਆ ਬਾਈ ਪੰਪ ਦੇ ਸਾਹਮਣੇ ਹੀ।
ਤੇ ਕਾਰਨ ਕੀ ਮੰਨਦੇ ਆ ਐਕਸੀਡੈਂਟ ਦਾ?
ਕਾਰਨ ਕੁਛ ਨਹੀਂ, ਯਕਦਮ ਟਰੈਕਟਰ ਆ ਗਿਆ। ਮੈਂ ਤਾਂ 45 50 ਦੀ ਸਪੀਡ, 45 50 ਦੀ ਸਪੀਡ ਤੇ ਤੁਰਿਆ ਸੀ।
ਤੇ ਟਰੈਕਟਰ ਮੁੜਦਾ ਪਿਆ ਸੀਗਾ ਜਾਂ ਸਿੱਧਾ ਜਾ ਰਿਹਾ ਸੀਗਾ?
ਮੁੜਦਾ ਪਿਆ ਸੀ ਟਰੈਕਟਰ।
ਅੱਛਾ।
ਹਾਂਜੀ, ਯਕਦਮ ਮੋੜਤਾ ਇਹਨਾਂ ਨੇ।
ਤੇ ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ।
ਅੱਛਾ।
ਟੋਟਲ ਲਾਸ ਹੋ ਗਈ ਗੱਡੀ ਆਪਣੀ।
ਦੇਖੋ ਭਾਜੀ।
ਸਵਾਰੀਆਂ ਕਿੰਨੀਆਂ ਸੀਗੀਆਂ ਤੁਹਾਡੀ 'ਚ?
ਸਵਾਰੀ ਮੈਂ ਹੀ ਸੀ ਇਕੱਲਾ ਚਲਾਉਣ ਵਾਲਾ, ਔਰ ਜਿਹੜਾ ਟਰੈਕਟਰ ਸੀ, ਟਰੈਕਟਰ ਦਾ ਡਰਾਈਵਰ ਦੌੜ ਗਿਆ ਗੱਡੀ ਮਾਰ ਕੇ।
ਤੇ ਹੁਣ ਆਪਣੀ ਕਾਰਵਾਈ ਕੀ ਬਣਦੀ? ਕੋਈ ਪੁਲਿਸ ਮੁਲਾਜ਼ਮ ਇੱਥੇ ਮੌਕੇ ਤੇ ਪਹੁੰਚੇ ਜਾਂ ਕਾਰ ਟਰੈਕਟਰ ਚਾਲਕ ਕੀ ਕਹਿੰਦੇ ਪਏ ਤੁਹਾਨੂੰ ਮੌਕੇ ਤੇ?
ਜਿਹੜਾ ਡਰਾਈਵਰ ਆ ਉਹ ਤਾਂ ਦੌੜ ਗਿਆ, ਜਿਹੜੇ ਓਨਰ ਆ ਉਹੀ ਆਏ ਆ, ਉਹੀ ਬੋਲਦੇ ਪਏ ਆ।
ਤੇ ਜਿਹੜੇ ਓਨਰ ਆਏ ਆ ਜੀ, ਬਿਲਕੁਲ ਪੂਰੇ ਚੜ੍ਹਨ ਨੂੰ ਤਿਆਰ ਹੈ।
ਉਹ ਚੜ੍ਹਦੇ ਪਏ ਉੱਪਰ।
ਇਹ ਕਿਸੇ ਪਾਸੇ ਰੋਡ ਤੇ ਲੀਗਲ ਨਹੀਂ ਆ, ਨਾ ਉਸ ਟਰੈਕਟਰ ਦਾ ਨੰਬਰ ਹੈ ਜੀ ਤੇ ਨਾ ਕੋਈ ਉਹਦੇ ਪਿੱਛੇ ਪਲੇਟ ਹੈ, ਨਾ ਕੋਈ ਕੁਛ ਹੈ ਜੀ। ਤੇ ਇਹ ਹੁਣ ਜਦੋਂ ਅਸੀਂ ਮੌਕੇ ਤੇ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਤੇ ਬੰਦੇ ਆ ਕੇ ਸਾਡੇ ਤੇ ਚੜ੍ਹ ਰਹੇ ਆ ਜੀ ਕਿ ਤੁਸੀਂ ਕਾਨੂੰਨੀ ਵੇ ਨਾਲ ਕਿਉਂ ਗੱਲ ਕਰ ਰਹੇ ਆ। ਦੇਖੋ ਜੀ, ਅਸੀਂ ਤਾਂ ਪਹਿਲੇ ਤੌਰ ਤੇ ਅਸੀਂ ਕਾਨੂੰਨ ਦੇ ਨਾਲ ਚੱਲਣ ਵਾਲੇ ਬੰਦੇ ਆ। ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਤੇ ਅਸੀਂ ਉਹਦੇ ਮੁਤਾਬਿਕ ਚੱਲਾਂਗੇ, ਕਿਉਂਕਿ ਤੁਸੀਂ ਸਾਡੀ ਕਾਰ ਦਾ ਨੁਕਸਾਨ ਦੇਖ ਸਕਦੇ ਆ। ਇਹਦੇ ਮੂਹਰੇ ਪ੍ਰੋਪਰ ਪਲੇਟਾਂ ਜੀ, ਪ੍ਰੋਪਰ ਕਾਗਜ਼ਾਤ ਪੂਰੇ ਆ ਤੇ ਉਹ ਜਿਹੜਾ ਵਾਹਨ ਖੜਾ, ਤੁਸੀਂ ਦੱਸੋ ਉਹਦੇ ਮੂਹਰੇ ਕੁਝ ਵੀ ਹੈਗਾ ਜਾਂ ਕੁਝ ਵੀ ਨੰਬਰ ਪਲੇਟ ਐਨੀ ਕੁਝ ਵੀ ਸਰ ਹੈਗਾ? ਕੁਝ ਵੀ ਨਹੀਂ ਹੈਗਾ। ਤੇ ਇਹ ਜਿਹੜੇ ਬੰਦੇ ਆ ਆਪਣੇ, ਇਹ ਗੱਲ ਕਰ ਰਹੇ ਆ ਕਿ ਜੀ ਕਿ ਹਾਂਜੀ ਵੀ ਤੁਸੀਂ ਆ ਕੇ ਸਾਨੂੰ ਕਾਨੂੰਨੀ ਧਮਕੀਆਂ ਨਾ ਦਿਓ। ਜਿਹੜੀ ਚੀਜ਼ ਰੋਂਗ ਹੈ ਉਹਨੂੰ ਰੋਂਗ ਕਵਾਂਗੇ। ਸਾਡਾ ਵੈਡਿੰਗ ਕਾਰ ਐਸੋਸੀਏਸ਼ਨ ਇਹੀ ਮੰਗ ਕਰਦਾ ਕਿ ਇਸ ਕਾਰ ਦਾ ਇੱਥੇ ਭਰਪਾਈ ਕਰਾਈ ਜਾਵੇ, ਨਹੀਂ ਤਾਂ ਇੱਥੇ ਵੈਡਿੰਗ ਕਾਰ ਐਸੋਸੀਏਸ਼ਨ ਸਾਰੀ ਆਊਗੀ ਤੇ ਮੌਕੇ ਤੇ ਜੋ ਵੀ ਇਸ ਕਾਨੂੰਨ ਦੇ ਹਿਸਾਬ ਨਾਲ ਅਸੀਂ ਉਹਨੂੰ ਪਹਿਲ ਕਰਾਂਗੇ ਜੀ।
ਮੇਰਾ ਨਾਮ ਹੈਗਾ ਲੱਕੀ, ਲੱਕੀ ਵੈਡਿੰਗ ਕਾਰ ਤੋਂ ਮੈਂ ਬੋਲ ਰਿਹਾ ਵਾਂ। ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਇਹ ਗੱਡੀ ਮੇਰੀ ਗੱਡੀ ਹੈ, ਮੇਰਾ ਛੋਟਾ ਬ੍ਰਦਰ ਚਲਾ ਰਿਹਾ ਸੀਗਾ, ਠੀਕ ਹੈ। ਇਸ ਗੱਡੀ ਦੀ ਮੈਂ GPS location check ਕੀਤੀ ਹੈ, 45 ਤੋਂ 48 ਦੀ ਸਪੀਡ ਤੇ ਗੱਡੀ ਦੇ ਵੱਜੀ ਹੈ। ਬਾਕੀ ਆਪਣੇ ਸਾਈਡ ਆਰਾਮ ਨਾਲ ਜਾ ਰਿਹਾ। ਇਹਦੀ ਬਕਾਇਦਾ ਮੇਰੇ ਕੋਲ ਕੈਮਰੇ ਦੀ ਰਿਕਾਰਡਿੰਗ ਵੀ ਹੈਗੀ LIVE, ਮੈਂ ਉਹ ਵੀ ਤੁਹਾਨੂੰ ਦਿਖਾਊਗਾ, LIVE ਰਿਕਾਰਡਿੰਗ ਵੀ ਦਿਖਾਊਗਾ। ਇਹ ਗੱਡੀ ਦੀ ਸਪੀਡ ਜਿਹੜੀ ਵੱਜੀ, 45 ਤੋਂ 48 ਦੀ ਸਪੀਡ ਤੇ ਗੱਡੀ ਵੱਜੀ। ਇਹ ਬੰਦਾ ਇੱਧਰੋਂ ਆ ਰਿਹਾ ਸੀ, ਗੱਡੀ ਇਹਦੇ ਮੂਹਰੇ ਕਹਿੰਦਾ ਜਾ ਰਹੀ ਸੀ ਮੇਰੇ ਭਾਜੀ। ਮੈਂ LIVE ਕੈਮਰਾ ਸਾਰਾ ਚੈੱਕ ਕਰ ਲਿਆ ਵਾ। ਤੇ ਉਹਨੇ ਯਕਦਮ, ਇੱਕ ਗੱਡੀ ਲੰਘੀ, ਉਹਨੇ ਯਕਦਮ ਮੋੜਤਾ। ਤਾਂ ਸਾਡੀ ਗੱਡੀ 45 ਦੀ ਸਪੀਡ ਤੇ ਜਾ ਰਹੀ, ਤਾਂ ਗੱਡੀ ਥਾਂ ਟੋਟਲ ਲੋਸ ਹੋ ਗਈ। ਬਾਕੀ ਤੁਸੀਂ ਮੌਕਾ ਦੇਖ ਹੀ ਲਿਆ, ਆਪਾਂ ਕਿਸੇ ਨੂੰ ਕੁਛ ਨਹੀਂ ਅਜੇ ਤੱਕ ਕਿਹਾ।
ਮੰਗ ਕੀ ਕਰਦੇ ਆਪਾਂ?
ਮੰਗ ਮੈਂ ਇਹੀ ਕਰਦਾ ਕਿ ਜਿਹੜਾ ਸਾਡਾ ਨੁਕਸਾਨ ਹੋਵੇ, ਬਸ ਸਾਡਾ ਨੁਕਸਾਨ ਭਰਪਾਈ ਕੀਤੀ ਜਾਵੇ। ਉਹ ਪਾਰਟੀ ਨੂੰ ਇਹ ਠੀਕ ਹੈ, ਬਾਕੀ ਆਪਾਂ
ਅਸੀਂ Hoshiarpur ਸਾਈਡ ਤੋਂ ਆ ਰਹੇ ਸੀਗੇ ਤੇ ਇੱਥੋਂ ਟਰਨ ਕਰ ਰਹੇ ਸੀ ਅਸੀਂ, ਠੀਕ ਹੈ ਜੀ ਭਾਜੀ, ਟਰਨ ਕਰ ਰਹੇ, ਓਵਰ ਸਪੀਡ ਗੱਡੀ ਆ ਕੇ ਸਾਡੇ ਟਰੈਕਟਰ ਦੇ ਵਿੱਚ ਟੱਚ ਹੋਈ ਆ। ਇੱਕ ਟਰਾਲੀ ਮੁੜ ਗਈ, ਉਹਦੇ ਬੈਕ ਸਾਈਡ ਤੇ ਬਿਲਕੁਲ ਅੱਧੀ ਮੁੜੀ ਉਹ ਟਰਾਲੀ ਦੇ ਵਿੱਚ, ਬਿਲਕੁਲ ਸੈਂਟਰ ਦੇ ਵਿੱਚ ਆ ਕੇ ਟੱਚ ਕੀਤੀ ਆ ਗੱਡੀ। ਟਰੈਕਟਰ ਦੇ ਤੁਹਾਡੇ ਸਾਹਮਣੇ ਆ, ਦੇਖ ਲਓ, ਟਰੈਕਟਰ ਟੋਟਲ ਲਾਸ ਹੋ ਗਿਆ ਜੀ। ਠੀਕ ਹੈ ਜੀ, ਟਰੈਕਟਰ ਪੂਰਾ ਮੁੜ ਗਿਆ ਸੀਗਾ, ਕਹਿ ਲਓ ਕਿ ਇਹਨਾਂ ਦੀ ਓਵਰ ਸਪੀਡ ਕਰਕੇ ਇਹ ਬਿਲਕੁਲ ਵਿੱਚ ਆ ਕੇ ਵੱਜੇ ਆ।
ਤੇ ਦੂਸਰੀ ਪਾਰਟੀ ਦਾ ਇਹ ਕਹਿਣਾ ਆ ਕਿ ਉਹ 40-45 ਸਪੀਡ ਤੇ ਆ ਰਹੇ ਸੀਗੇ ਤੇ ਤਾਂ ਐਕਸੀਡੈਂਟ ਹੋਇਆ ਆ।
ਭਾਜੀ, ਭਾਜੀ, ਅਸੀਂ ਆਪ ਤੁਹਾਡੇ ਨਾਲ ਇਹ ਗੱਲ, ਤੁਸੀਂ ਟਰੈਕਟਰ ਦੇਖ ਲਓ, 40-45 ਦੀ ਸਪੀਡ ਦੇ ਵਿੱਚ ਜਿੰਨਾ ਟਰੈਕਟਰ ਹਾਰਡ ਆ, ਇਹ ਕਦੀ ਨਹੀਂ ਟੁੱਟ ਸਕਦਾ। ਪੂਰਾ ਟੋਟਲ ਲਾਸ ਹੋ ਗਿਆ ਟਰੈਕਟਰ।
ਇਹ ਕਹਿੰਦੇ 40-45 ਦੇ ਸਹੀ ਆ।
ਮੈਂ ਕਿਹਾ ਭਾਜੀ, ਕਹਿਣ ਨੂੰ ਕੀ ਕਰਨਾ, ਪਰ ਉਹਦਾ ਮੌਕਾ ਦੱਸਦਾ ਤੁਹਾਨੂੰ ਕਿ ਹਾਂ ਵੀ ਕੀ ਸਪੀਡ ਕਹਿ ਰਹੀ ਆ। ਟਰੈਕਟਰ ਦੇ ਟੋਟਲੀ ਲਾਸ ਆ, ਦੇਖੋ ਆਜੋ ਟੱਚ।
ਆਪਾਂ ਹੁਣ ਕੀ ਮੰਗ ਕਰਦੇ ਆ?
ਭਾਜੀ, ਅਸੀਂ ਤਾਂ ਮੰਗ ਕੀ ਕਰਦੇ ਆ, ਅਸੀਂ ਮੰਗ ਇਹ ਕਰਦੇ ਆ ਕਿ ਸਾਡੇ ਟਰੈਕਟਰ ਦਾ ਕੰਮ ਅਸੀਂ ਕਰਾ ਦੇਣ, ਜਾਂ ਉਹ ਦੇਖ ਲਓ ਕਿ ਸਾਡਾ ਵੀ ਨੁਕਸਾਨ ਹੋਇਆ ਆ, ਉਹਨਾਂ ਦਾ ਵੀ ਨੁਕਸਾਨ ਹੋਇਆ। ਆਪਾਂ ਇਹ ਨਹੀਂ ਕਹਿੰਦੇ, ਦੋਨਾਂ ਤਰ੍ਹਾਂ ਦੇ ਜੋ ਨਾ ਚੰਗਾ ਸਾਰੇ।
ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀਗੇ ਆਪਾਂ?
ਆਪਣਾ ਹਰਿਆਣੇ ਤੋਂ ਆ ਰਹੇ ਸੀ ਤੇ ਬਰਾਤ ਚੱਕਣ ਜਾਣੇ ਮਿਟਿਆਣੇ ਦੇ।
ਤੇ ਕਿੱਥੇ ਐਕਸੀਡੈਂਟ ਹੋਇਆ ਤੁਹਾਡੀ ਗੱਡੀ ਦਾ?
ਆਪਣਾ ਇੱਥੇ ਹੀ ਹੋਇਆ ਵਾ ਬੂਆ ਬਾਈ ਪੰਪ ਦੇ ਸਾਹਮਣੇ ਹੀ।
ਤੇ ਕਾਰਨ ਕੀ ਮੰਨਦੇ ਆ ਐਕਸੀਡੈਂਟ ਦਾ?
ਕਾਰਨ ਕੁਛ ਨਹੀਂ, ਯਕਦਮ ਟਰੈਕਟਰ ਆ ਗਿਆ। ਮੈਂ ਤਾਂ 45 50 ਦੀ ਸਪੀਡ, 45 50 ਦੀ ਸਪੀਡ ਤੇ ਤੁਰਿਆ ਸੀ।
ਤੇ ਟਰੈਕਟਰ ਮੁੜਦਾ ਪਿਆ ਸੀਗਾ ਜਾਂ ਸਿੱਧਾ ਜਾ ਰਿਹਾ ਸੀਗਾ?
ਮੁੜਦਾ ਪਿਆ ਸੀ ਟਰੈਕਟਰ।
ਅੱਛਾ।
ਹਾਂਜੀ, ਯਕਦਮ ਮੋੜਤਾ ਇਹਨਾਂ ਨੇ।
ਤੇ ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ।
ਅੱਛਾ।
ਟੋਟਲ ਲਾਸ ਹੋ ਗਈ ਗੱਡੀ ਆਪਣੀ, ਦੇਖੋ ਭਾਜੀ।
ਸਵਾਰੀਆਂ ਕਿੰਨੀਆਂ ਸੀਗੀਆਂ ਤੁਹਾਡੀ 'ਚ?
ਸਵਾਰੀ ਮੈਂ ਹੀ ਸੀ ਇਕੱਲਾ ਚਲਾਉਣ ਵਾਲਾ, ਔਰ ਜਿਹੜਾ ਟਰੈਕਟਰ ਸੀ, ਟਰੈਕਟਰ ਦਾ ਡਰਾਈਵਰ ਦੌੜ ਗਿਆ ਗੱਡੀ ਮਾਰ ਕੇ।
ਤੇ ਹੁਣ ਆਪਣੀ ਕਾਰਵਾਈ ਕੀ ਬਣਦੀ? ਕੋਈ ਪੁਲਿਸ ਮੁਲਾਜ਼ਮ ਇੱਥੇ ਮੌਕੇ ਤੇ ਪਹੁੰਚੇ ਜਾਂ ਕਾਰ ਟਰੈਕਟਰ ਚਾਲਕ ਕੀ ਕਹਿੰਦੇ ਪਏ ਤੁਹਾਨੂੰ ਮੌਕੇ ਤੇ?
ਜਿਹੜਾ ਡਰਾਈਵਰ ਆ ਉਹ ਤਾਂ ਦੌੜ ਗਿਆ, ਜਿਹੜੇ ਓਨਰ ਆ ਉਹੀ ਆਏ ਆ, ਉਹੀ ਬੋਲਦੇ ਪਏ ਆ।
ਤੇ ਜਿਹੜੇ ਓਨਰ ਆਏ ਆ ਜੀ, ਬਿਲਕੁਲ ਪੂਰੇ ਚੜ੍ਹਨ ਨੂੰ ਤਿਆਰ ਹੈ।
ਉਹ ਚੜ੍ਹਦੇ ਪਏ ਉੱਪਰ।
ਇਹ ਕਿਸੇ ਪਾਸੇ ਰੋਡ ਤੇ ਲੀਗਲ ਨਹੀਂ ਆ, ਨਾ ਉਸ ਟਰੈਕਟਰ ਦਾ ਨੰਬਰ ਹੈ ਜੀ ਤੇ ਨਾ ਕੋਈ ਉਹਦੇ ਪਿੱਛੇ ਪਲੇਟ ਹੈ, ਨਾ ਕੋਈ ਕੁਛ ਹੈ ਜੀ। ਤੇ ਇਹ ਹੁਣ ਜਦੋਂ ਅਸੀਂ ਮੌਕੇ ਤੇ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਤੇ ਬੰਦੇ ਆ ਕੇ ਸਾਡੇ ਤੇ ਚੜ੍ਹ ਰਹੇ ਆ ਜੀ ਕਿ ਤੁਸੀਂ ਕਾਨੂੰਨੀ ਵੇ ਨਾਲ ਕਿਉਂ ਗੱਲ ਕਰ ਰਹੇ ਆ। ਦੇਖੋ ਜੀ, ਅਸੀਂ ਤਾਂ ਪਹਿਲੇ ਤੌਰ ਤੇ ਅਸੀਂ ਕਾਨੂੰਨ ਦੇ ਨਾਲ ਚੱਲਣ ਵਾਲੇ ਬੰਦੇ ਆ। ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਤੇ ਅਸੀਂ ਉਹਦੇ ਮੁਤਾਬਿਕ ਚੱਲਾਂਗੇ, ਕਿਉਂਕਿ ਤੁਸੀਂ ਸਾਡੀ ਕਾਰ ਦਾ ਨੁਕਸਾਨ ਦੇਖ ਸਕਦੇ ਆ। ਇਹਦੇ ਮੂਹਰੇ ਪ੍ਰੋਪਰ ਪਲੇਟਾਂ ਜੀ, ਪ੍ਰੋਪਰ ਕਾਗਜ਼ਾਤ ਪੂਰੇ ਆ ਤੇ ਉਹ ਜਿਹੜਾ ਵਾਹਨ ਖੜਾ, ਤੁਸੀਂ ਦੱਸੋ ਉਹਦੇ ਮੂਹਰੇ ਕੁਝ ਵੀ ਹੈਗਾ ਜਾਂ ਕੁਝ ਵੀ ਨੰਬਰ ਪਲੇਟ ਐਨੀ ਕੁਝ ਵੀ ਸਰ ਹੈਗਾ? ਕੁਝ ਵੀ ਨਹੀਂ ਹੈਗਾ। ਤੇ ਇਹ ਜਿਹੜੇ ਬੰਦੇ ਆ ਆਪਣੇ, ਇਹ ਗੱਲ ਕਰ ਰਹੇ ਆ ਕਿ ਜੀ ਕਿ ਹਾਂਜੀ ਵੀ ਤੁਸੀਂ ਆ ਕੇ ਸਾਨੂੰ ਕਾਨੂੰਨੀ ਧਮਕੀਆਂ ਨਾ ਦਿਓ। ਜਿਹੜੀ ਚੀਜ਼ ਰੋਂਗ ਹੈ ਉਹਨੂੰ ਰੋਂਗ ਕਵਾਂਗੇ। ਸਾਡਾ ਵੈਡਿੰਗ ਕਾਰ ਐਸੋਸੀਏਸ਼ਨ ਇਹੀ ਮੰਗ ਕਰਦਾ ਕਿ ਇਸ ਕਾਰ ਦਾ ਇੱਥੇ ਭਰਪਾਈ ਕਰਾਈ ਜਾਵੇ, ਨਹੀਂ ਤਾਂ ਇੱਥੇ ਵੈਡਿੰਗ ਕਾਰ ਐਸੋਸੀਏਸ਼ਨ ਸਾਰੀ ਆਊਗੀ ਤੇ ਮੌਕੇ ਤੇ ਜੋ ਵੀ ਇਸ ਕਾਨੂੰਨ ਦੇ ਹਿਸਾਬ ਨਾਲ ਅਸੀਂ ਉਹਨੂੰ ਪਹਿਲ ਕਰਾਂਗੇ ਜੀ।
ਮੇਰਾ ਨਾਮ ਹੈਗਾ ਲੱਕੀ, ਲੱਕੀ ਵੈਡਿੰਗ ਕਾਰ ਤੋਂ ਮੈਂ ਬੋਲ ਰਿਹਾ ਵਾਂ। ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਇਹ ਗੱਡੀ ਮੇਰੀ ਗੱਡੀ ਹੈ, ਮੇਰਾ ਛੋਟਾ ਬ੍ਰਦਰ ਚਲਾ ਰਿਹਾ ਸੀਗਾ, ਠੀਕ ਹੈ। ਇਸ ਗੱਡੀ ਦੀ ਮੈਂ GPS location check ਕੀਤੀ ਹੈ, 45 ਤੋਂ 48 ਦੀ ਸਪੀਡ ਤੇ ਗੱਡੀ ਦੇ ਵੱਜੀ ਹੈ, ਬਾਕੀ ਆਪਣੇ ਸਾਈਡ ਆਰਾਮ ਨਾਲ ਜਾ ਰਿਹਾ। ਇਹਦੀ ਬਕਾਇਦਾ ਮੇਰੇ ਕੋਲ ਕੈਮਰੇ ਦੀ ਰਿਕਾਰਡਿੰਗ ਵੀ ਹੈਗੀ LIVE, ਮੈਂ ਉਹ ਵੀ ਤੁਹਾਨੂੰ ਦਿਖਾਊਗਾ, LIVE ਰਿਕਾਰਡਿੰਗ ਵੀ ਦਿਖਾਊਗਾ। ਇਹ ਗੱਡੀ ਦੀ ਸਪੀਡ ਜਿਹੜੀ ਵੱਜੀ, 45 ਤੋਂ 48 ਦੀ ਸਪੀਡ ਤੇ ਗੱਡੀ ਵੱਜੀ। ਇਹ ਬੰਦਾ ਇੱਧਰੋਂ ਆ ਰਿਹਾ ਸੀ, ਗੱਡੀ ਇਹਦੇ ਮੂਹਰੇ ਕਹਿੰਦਾ ਜਾ ਰਹੀ ਸੀ ਮੇਰੇ ਭਾਜੀ। ਮੈਂ LIVE ਕੈਮਰਾ ਸਾਰਾ ਚੈੱਕ ਕਰ ਲਿਆ ਵਾ। ਤੇ ਉਹਨੇ ਯਕਦਮ ਇੱਕ ਗੱਡੀ ਲੱਗੀ, ਉਹਨੇ ਯਕਦਮ ਮੋੜਤਾ, ਤਾਂ ਸਾਡੀ ਗੱਡੀ 45 ਦੀ ਸਪੀਡ ਤੇ ਜਾ ਰਹੀ, ਤਾਂ ਗੱਡੀ ਥਾਂ ਟੋਟਲ ਲੋਸ ਹੋ ਗਈ। ਬਾਕੀ ਤੁਸੀਂ ਮੌਕਾ ਦੇਖ ਹੀ ਲਿਆ, ਆਪਾਂ ਕਿਸੇ ਨੂੰ ਕੁਛ ਨਹੀਂ ਅਜੇ ਤੱਕ ਕਿਹਾ।
ਮੰਗ ਕੀ ਕਰਦੇ ਆਪਾਂ?
ਮੰਗ ਮੈਂ ਇਹੀ ਕਰਦਾ ਕਿ ਜਿਹੜਾ ਸਾਡਾ ਨੁਕਸਾਨ ਹੋਵੇ, ਬਸ ਸਾਡਾ ਨੁਕਸਾਨ ਭਰਪਾਈ ਕੀਤੀ ਜਾਵੇ ਉਹ ਪਾਰਟੀ ਨੂੰ ਇਹ ਠੀਕ ਹੈ। ਬਾਕੀ ਆਪਾਂ
ਅਸੀਂ hoshiarpur ਸਾਈਡ ਤੋਂ ਆ ਰਹੇ ਸੀਗੇ ਤੇ ਇੱਥੋਂ ਟਰਨ ਕਰ ਰਹੇ ਸੀ ਅਸੀਂ, ਠੀਕ ਹੈ ਜੀ ਭਾਜੀ, ਟਰਨ ਕਰ ਰਹੇ, ਓਵਰ ਸਪੀਡ ਗੱਡੀ ਆ ਕੇ ਸਾਡੇ ਟਰੈਕਟਰ ਦੇ ਵਿੱਚ ਟੱਚ ਹੋਈ ਆ। ਇੱਕ ਟਰਾਲੀ ਮੁੜ ਗਈ, ਉਹਦੇ ਬੈਕ ਸਾਈਡ ਤੇ ਬਿਲਕੁਲ ਅੱਧੀ ਮੁੜੀ ਉਹ ਟਰਾਲੀ ਦੇ ਵਿੱਚ ਬਿਲਕੁਲ ਸੈਂਟਰ ਦੇ ਵਿੱਚ ਆ ਕੇ ਟੱਚ ਕੀਤੀ ਆ ਗੱਡੀ। ਟਰੈਕਟਰ ਦੇ ਤੁਹਾਡੇ ਸਾਹਮਣੇ ਆ, ਦੇਖ ਲਓ, ਟਰੈਕਟਰ ਟੋਟਲ ਲਾਸ ਹੋ ਗਿਆ ਜੀ। ਠੀਕ ਹੈ ਜੀ, ਟਰੈਕਟਰ ਪੂਰਾ ਮੁੜ ਗਿਆ ਸੀਗਾ, ਕਹਿ ਲਓ ਕਿ ਇਹਨਾਂ ਦੀ ਓਵਰ ਸਪੀਡ ਕਰਕੇ ਇਹ ਬਿਲਕੁਲ ਵਿੱਚ ਆ ਕੇ ਵੱਜੇ ਆ।
ਤੇ ਦੂਸਰੀ ਪਾਰਟੀ ਦਾ ਇਹ ਕਹਿਣਾ ਆ ਕਿ ਉਹ 40-45 ਸਪੀਡ ਤੇ ਆ ਰਹੇ ਸੀਗੇ ਤੇ ਤਾਂ ਐਕਸੀਡੈਂਟ ਹੋਇਆ ਆ।
ਭਾਜੀ, ਅਸੀਂ ਆਪ ਤੁਹਾਡੇ ਨਾਲ ਇਹ ਗੱਲ, ਤੁਸੀਂ ਟਰੈਕਟਰ ਦੇਖ ਲਓ, 40-45 ਦੀ ਸਪੀਡ ਦੇ ਵਿੱਚ ਜਿੰਨਾ ਟਰੈਕਟਰ ਹਾਰਡ ਆ, ਇਹ ਕਦੀ ਨਹੀਂ ਟੁੱਟ ਸਕਦਾ। ਪੂਰਾ ਟੋਟਲ ਲਾਸ ਹੋ ਗਿਆ ਟਰੈਕਟਰ।
ਇਹ ਕਹਿੰਦੇ 40-45 ਦੇ ਸਹੀ ਆ।
ਮੈਂ ਕਿਹਾ ਭਾਜੀ, ਕਹਿਣ ਨੂੰ ਕੀ ਕਰਨਾ, ਪਰ ਉਹਦਾ ਮੌਕਾ ਦੱਸਦਾ ਤੁਹਾਨੂੰ ਕਿ ਹਾਂ ਵੀ ਕੀ ਸਪੀਡ ਕਹਿ ਰਹੀ ਆ। ਟਰੈਕਟਰ ਦੇ ਟੋਟਲੀ ਲਾਸ ਆ, ਦੇਖੋ ਆਜੋ ਟੱਚ।
ਆਪਾਂ ਹੁਣ ਕੀ ਮੰਗ ਕਰਦੇ ਆ?
ਭਾਜੀ, ਅਸੀਂ ਤਾਂ ਮੰਗ ਕੀ ਕਰਦੇ ਆ, ਅਸੀਂ ਮੰਗ ਇਹ ਕਰਦੇ ਆ ਕਿ ਸਾਡੇ ਟਰੈਕਟਰ ਦਾ ਕੰਮ ਅਸੀਂ ਕਰਾ ਦੇਣ, ਜਾਂ ਉਹ ਦੇਖ ਲਓ ਕਿ ਸਾਡਾ ਵੀ ਨੁਕਸਾਨ ਹੋਇਆ ਆ, ਉਹਨਾਂ ਦਾ ਵੀ ਨੁਕਸਾਨ ਹੋਇਆ। ਆਪਾਂ ਇਹ ਨਹੀਂ ਕਹਿੰਦੇ, ਦੋਨਾਂ ਤਰ੍ਹਾਂ ਦੇ ਜੋ ਉਹਨਾਂ ਨੂੰ ਚੰਗਾ ਸਾਰੇ।
ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀਗੇ ਆਪਾਂ?
ਆਪਣਾ ਹਰਿਆਣੇ ਤੋਂ ਆ ਰਹੇ ਸੀ ਤੇ ਬਰਾਤ ਚੱਕਣ ਜਾਣੇ ਮਿਟਿਆਣੇ ਦੇ।
ਤੇ ਕਿੱਥੇ ਐਕਸੀਡੈਂਟ ਹੋਇਆ ਤੁਹਾਡੀ ਗੱਡੀ ਦਾ?
ਆਪਣਾ ਇੱਥੇ ਹੀ ਹੋਇਆ ਵਾ ਬੂਆ ਬਾਈ ਪੰਪ ਦੇ ਸਾਹਮਣੇ ਹੀ।
ਤੇ ਕਾਰਨ ਕੀ ਮੰਨਦੇ ਆ ਐਕਸੀਡੈਂਟ ਦਾ?
ਕਾਰਨ ਕੁਛ ਨਹੀਂ, ਯਕਦਮ ਟਰੈਕਟਰ ਆ ਗਿਆ। ਮੈਂ ਤਾਂ 45 50 ਦੀ ਸਪੀਡ, 45 50 ਦੀ ਸਪੀਡ ਤੇ ਤੁਰਿਆ ਸੀ।
ਤੇ ਟਰੈਕਟਰ ਮੁੜਦਾ ਪਿਆ ਸੀਗਾ ਜਾਂ ਸਿੱਧਾ ਜਾ ਰਿਹਾ ਸੀਗਾ?
ਮੁੜਦਾ ਪਿਆ ਸੀ ਟਰੈਕਟਰ।
ਅੱਛਾ।
ਹਾਂਜੀ, ਯਕਦਮ ਮੋੜਤਾ ਇਹਨਾਂ ਨੇ।
ਤੇ ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ।
ਅੱਛਾ।
ਟੋਟਲ ਲਾਸ ਹੋ ਗਈ ਗੱਡੀ ਆਪਣੀ, ਦੇਖੋ ਭਾਜੀ।
ਸਵਾਰੀਆਂ ਕਿੰਨੀਆਂ ਸੀਗੀਆਂ ਤੁਹਾਡੀ 'ਚ?
ਸਵਾਰੀ ਮੈਂ ਹੀ ਸੀ ਇਕੱਲਾ ਚਲਾਉਣ ਵਾਲਾ, ਔਰ ਜਿਹੜਾ ਟਰੈਕਟਰ ਸੀ, ਟਰੈਕਟਰ ਦਾ ਡਰਾਈਵਰ ਦੌੜ ਗਿਆ ਗੱਡੀ ਮਾਰ ਕੇ।
ਤੇ ਹੁਣ ਆਪਣੀ ਕਾਰਵਾਈ ਕੀ ਬਣਦੀ? ਕੋਈ ਪੁਲਿਸ ਮੁਲਾਜ਼ਮ ਇੱਥੇ ਮੌਕੇ ਤੇ ਪਹੁੰਚੇ ਜਾਂ ਟਰੈਕਟਰ ਚਾਲਕ ਕੀ ਕਹਿੰਦੇ ਪਏ ਤੁਹਾਨੂੰ ਮੌਕੇ ਤੇ?
ਜਿਹੜਾ ਡਰਾਈਵਰ ਆ ਉਹ ਤਾਂ ਦੌੜ ਗਿਆ, ਜਿਹੜੇ ਓਨਰ ਆ ਉਹੀ ਆਏ ਆ, ਉਹੀ ਬੋਲਦੇ ਪਏ ਆ।
ਤੇ ਜਿਹੜੇ ਓਨਰ ਆਏ ਆ ਜੀ, ਬਿਲਕੁਲ ਪੂਰੇ ਚੜ੍ਹਨ ਨੂੰ ਤਿਆਰ ਹੈ।
ਉਹ ਚੜ੍ਹਦੇ ਪਏ ਉੱਪਰ।
ਇਹ ਕਿਸੇ ਪਾਸੇ ਰੋਡ ਤੇ ਲੀਗਲ ਨਹੀਂ ਆ, ਨਾ ਉਸ ਟਰੈਕਟਰ ਦਾ ਨੰਬਰ ਹੈ ਜੀ ਤੇ ਨਾ ਕੋਈ ਉਹਦੇ ਪਿੱਛੇ ਪਲੇਟ ਹੈ, ਨਾ ਕੋਈ ਕੁਛ ਹੈ ਜੀ। ਤੇ ਇਹ ਹੁਣ ਜਦੋਂ ਅਸੀਂ ਮੌਕੇ ਤੇ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਤੇ ਬੰਦੇ ਆ ਕੇ ਸਾਡੇ ਤੇ ਚੜ੍ਹ ਰਹੇ ਆ ਜੀ ਕਿ ਤੁਸੀਂ ਕਾਨੂੰਨੀ ਵੇ ਨਾਲ ਕਿਉਂ ਗੱਲ ਕਰ ਰਹੇ ਆ। ਦੇਖੋ ਜੀ, ਅਸੀਂ ਤਾਂ ਪਹਿਲੇ ਤੌਰ ਤੇ ਅਸੀਂ ਕਾਨੂੰਨ ਦੇ ਨਾਲ ਚੱਲਣ ਵਾਲੇ ਬੰਦੇ ਆ। ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਤੇ ਅਸੀਂ ਉਹਦੇ ਮੁਤਾਬਿਕ ਚੱਲਾਂਗੇ, ਕਿਉਂਕਿ ਤੁਸੀਂ ਸਾਡੀ ਕਾਰ ਦਾ ਨੁਕਸਾਨ ਦੇਖ ਸਕਦੇ ਆ। ਇਹਦੇ ਮੂਹਰੇ ਪ੍ਰੋਪਰ ਪਲੇਟਾਂ ਜੀ, ਪ੍ਰੋਪਰ ਕਾਗਜ਼ਾਤ ਪੂਰੇ ਆ ਤੇ ਉਹ ਜਿਹੜਾ ਵਾਹਨ ਖੜਾ, ਤੁਸੀਂ ਦੱਸੋ, ਉਹਦੇ ਮੂਹਰੇ ਕੁਝ ਨਹੀਂ ਹੈਗਾ।
ਜਾਂ ਕੁਝ ਵੀ ਨੰਬਰ ਪਲੇਟ ਐਨੀ ਕੁਝ ਵੀ ਸਰ ਹੈਗਾ? ਕੁਝ ਵੀ ਨਹੀਂ ਹੈਗਾ। ਤੇ ਇਹ ਜਿਹੜੇ ਬੰਦੇ ਆ ਆਪਣੇ, ਇਹ ਗੱਲ ਕਰ ਰਹੇ ਆ ਕਿ ਜੀ ਕਿ ਹਾਂਜੀ ਵੀ ਤੁਸੀਂ ਆ ਕੇ ਸਾਨੂੰ ਕਾਨੂੰਨੀ ਧਮਕੀਆਂ ਨਾ ਦਿਓ। ਜਿਹੜੀ ਚੀਜ਼ ਰੋਂਗ ਹੈ, ਉਹਨੂੰ ਰੋਂਗ ਕਵਾਂਗੇ। ਸਾਡਾ ਵੈਡਿੰਗ ਕਾਰ ਐਸੋਸੀਏਸ਼ਨ ਇਹੀ ਮੰਗ ਕਰਦਾ ਕਿ ਇਸ ਕਾਰ ਦਾ ਇੱਥੇ ਭਰਪਾਈ ਕਰਾਈ ਜਾਵੇ, ਨਹੀਂ ਤਾਂ ਇੱਥੇ ਵੈਡਿੰਗ ਕਾਰ ਐਸੋਸੀਏਸ਼ਨ ਸਾਰੀ ਆਊਗੀ ਤੇ ਮੌਕੇ ਤੇ ਜੋ ਵੀ ਇਸ ਕਾਨੂੰਨ ਦੇ ਹਿਸਾਬ ਨਾਲ ਅਸੀਂ ਉਹਨੂੰ ਪਹਿਲ ਕਰਾਂਗੇ ਜੀ।
ਮੇਰਾ ਨਾਮ ਹੈਗਾ ਲੱਕੀ, ਲੱਕੀ ਵੈਡਿੰਗ ਕਾਰ ਤੋਂ ਮੈਂ ਬੋਲ ਰਿਹਾ ਵਾਂ। ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਇਹ ਗੱਡੀ ਮੇਰੀ ਗੱਡੀ ਹੈ, ਮੇਰਾ ਛੋਟਾ ਬ੍ਰਦਰ ਚਲਾ ਰਿਹਾ ਸੀਗਾ, ਠੀਕ ਹੈ। ਇਸ ਗੱਡੀ ਦੀ ਮੈਂ GPS location check ਕੀਤੀ ਹੈ, 45 ਤੋਂ 48 ਦੀ ਸਪੀਡ ਤੇ ਗੱਡੀ ਦੇ ਵੱਜੀ ਹੈ, ਬਾਕੀ ਆਪਣੇ ਸਾਈਡ ਆਰਾਮ ਨਾਲ ਜਾ ਰਿਹਾ। ਇਹਦੀ ਬਕਾਇਦਾ ਮੇਰੇ ਕੋਲ ਕੈਮਰੇ ਦੀ ਰਿਕਾਰਡਿੰਗ ਵੀ ਹੈਗੀ LIVE, ਮੈਂ ਉਹ ਵੀ ਤੁਹਾਨੂੰ ਦਿਖਾਊਗਾ, LIVE ਰਿਕਾਰਡਿੰਗ ਵੀ ਦਿਖਾਊਗਾ। ਇਹ ਗੱਡੀ ਦੀ ਸਪੀਡ ਜਿਹੜੀ ਵੱਜੀ, 45 ਤੋਂ 48 ਦੀ ਸਪੀਡ ਤੇ ਗੱਡੀ ਵੱਜੀ। ਇਹ ਬੰਦਾ ਇੱਧਰੋਂ ਆ ਰਿਹਾ ਸੀ, ਗੱਡੀ ਇਹਦੇ ਮੂਹਰੇ ਕਹਿੰਦਾ ਜਾ ਰਹੀ ਸੀ ਮੇਰੇ ਭਾਜੀ। ਮੈਂ LIVE ਕੈਮਰਾ ਸਾਰਾ ਚੈੱਕ ਕਰ ਲਿਆ ਵਾ। ਤੇ ਉਹਨੇ ਯਕਦਮ, ਇੱਕ ਗੱਡੀ ਲੱਗੀ, ਉਹਨੇ ਯਕਦਮ ਮੋੜਤਾ, ਤਾਂ ਸਾਡੀ ਗੱਡੀ 45 ਦੀ ਸਪੀਡ ਤੇ ਜਾ ਰਹੀ, ਤਾਂ ਗੱਡੀ ਥਾਂ ਟੋਟਲ ਲੋਸ ਹੋ ਗਈ। ਬਾਕੀ ਤੁਸੀਂ ਮੌਕਾ ਦੇਖ ਹੀ ਲਿਆ, ਆਪਾਂ ਕਿਸੇ ਨੂੰ ਕੁਛ ਨਹੀਂ ਅਜੇ ਤੱਕ ਕਿਹਾ।
ਮੰਗ ਕੀ ਕਰਦੇ?
ਕਦੀ ਨਹੀਂ ਟੁੱਟ ਸਕਦਾ, ਪੂਰਾ ਟੋਟਲ ਲਾਸ ਹੋ ਗਿਆ ਟਰੈਕਟਰ।
ਇਹ ਕਹਿੰਦੇ 40 45 ਦੇ ਸਹੀ ਆ।
ਮੈਂ ਕਿਹਾ ਭਾਜੀ।